ਕ੍ਰੋਧ ਬੋਲਿਆ, ਅੰਧ ਕਰੋਂ ਦ੍ਰਿਗਵੰਤਨ ਕੋ, ਸੁਜਾਖਿਆਂ ਨੂੰ ਤੇ ਅੰਧਾ ਹੀ ਕਰ ਦਿਆਂਗਾ। ਕ੍ਰੋਧ ਜਦ ਚੜ੍ਹਿਆ ਹੁੰਦਾ, ਕੁਝ ਦਿਖਾਈ ਦਿੰਦਾ ਹੈ ਭਈ ਅਗਲੀ ਮਾਂ ਹੈ, ਮਾਂ ਦੀ ਤੋਹੀਨ ਨਾ ਕਰੀਏ, ਪਿਓ ਹੈ, ਪਿਓ ਦੀ ਇਨਸਲਟ ਨਾ ਕਰੀਏ, ਵੱਡਾ ਭਰਾ ਹੈ, ਇਹਦੀ ਤੋਹੀਨ ਨਾ ਕਰੀਏ, ਪਤਨੀ ਹੈ, ਜੀਵਨ ਸਾਥਣ ਹੈ, ਇਹਦੇ ਨਾਲ ਇਨਸਾਫ ਕਰੀਏ। ਕ੍ਰੋਧ ਵਿੱਚ ਕੁਝ ਨਹੀਂ ਦਿਖਾਈ ਦਿੰਦਾ, ਨਾ ਮਾਂ, ਨਾ ਬਾਪ, ਨਾ ਭਰਾ, ਨਾ ਪਤਨੀ, ਨਾ ਬੱਚੇ, ਕੁਝ ਵੀ ਨਹੀਂ ਦਿਖਾਈ ਦਿੰਦੇ। ਇਹ ਵੀ ਮੈਂ ਅਰਜ਼ ਕਰ ਦਿਆਂ, ਕ੍ਰੋਧ ਐਸਾ ਬਲਵਾਨ ਹੈ, ਦੂਜੇ ਦੀ ਹੋਂਦ ਨੂੰ ਬਰਦਾਸ਼ਤ ਹੀ ਨਹੀਂ ਕਰਦਾ। ਕੌਣ ਮਾਂ ਹੁੰਦੀ ਹੈ, ਕੌਣ ਪਿਤਾ ਹੁੰਦਾ ਹੈ, ਕੌਣ ਭਰਾ ਹੁੰਦਾ ਹੈ, ਕੌਣ ਪੜੋਸੀ ਹੁੰਦਾ ਹੈ। ਕ੍ਰੋਧ ਦੂਜੇ ਨੂੰ ਟਿਕਣ ਹੀ ਨਹੀਂ ਦਿੰਦਾ। ਕ੍ਰੋਧ ਦੂਜੇ ਦੀ ਹੋਂਦ ਨੂੰ ਤਸਲੀਮ ਹੀ ਨਹੀਂ ਕਰਦਾ। ਅੰਧ ਕਰੋਂ ਦ੍ਰਿਗਵੰਤਨ ਕੋ, ਕਿੰਨੀਆਂ ਸੋਹਣੀਆਂ ਅੱਖਾਂ ਹੋਣ ਤੇ ਕਿਤਨੀ ਇਹਦੀ ਦ੍ਰਿਸ਼ਟੀ ਹੋਵੇ, ਅੰਧਾ ਕਰ ਦਿਆਂਗਾ। ਅੰਧ ਕਰੋਂ ਦ੍ਰਿਗਵੰਤਨ ਕੋ, ਸੁਰਤਵੰਤਨ ਕੋ ਬਦਰੋ ਕਰ ਡਾਰੋਂ, ਧ੍ਰਿਤਵੰਤਨ ਕੋ ਸੋ ਅਧੀਰ ਕਰੋਂ, ਔਰ ਚਾਤਰ ਕੀ ਮਤ ਦੂਰ ਨਿਵਾਰੋਂ। ਕਿਤਨੇ ਧੀਰਜਵਾਨ ਮਨੁੱਖ ਹੋਣ, ਜਲਦਬਾਜ਼ ਬਣਾ ਦਿਆਂਗਾ। ਧੀਰਜ ਰਹੇਗਾ ਹੀ ਨਹੀਂ। ਕ੍ਰੋਧ ਦੇ ਧੀਰਜ ਰਹਿੰਦਾ ਹੈ? ਜਲਦਬਾਜ਼ ਮਨੁੱਖ ਨੂੰ ਫਿਰਦੌਸੀ ਨੇ ਸ਼ੈਤਾਨ ਕਿਹਾ ਹੈ। ਔਰ ਗਜ਼ਬ ਦੀ ਗੱਲ ਹੈ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੀ ਬਾਣੀ ਦੇ ਜ਼ਫਰਨਾਮੇ ਵਿੱਚ ਫਿਰਦੌਸੀ ਨੂੰ ਅੱਗੇ ਕਰਦੇ ਨੇ ਔਰੰਗਜ਼ੇਬ ਨੂੰ ਸਮਝਾਉਣ ਵਾਸਤੇ, ਚਲੋ ਤੂੰ ਸਾਡੀ ਗੱਲ ਤੇ ਭਰੋਸਾ ਨਹੀਂ ਕਰਦਾ, ਫਿਰਦੌਸੀ ਤੇ ਹੀ ਕਰ ਲੈ। ਸਤਿਗੁਰ ਦੇ ਵਾਕ, ਸ੍ਰੀ ਮੁਖਵਾਕ, ਪਾਤਸ਼ਾਹੀ ਦਸਵੀਂ, ਚੇ ਖੁਸ਼ ਗੁਫਤ ਫਿਰਦੌਸੀਏ ਖੁਸ਼ਤਰ ਜ਼ਬਾਂ, ਕਿ ਜ਼ੂਦੀ ਬਵਦ ਕਾਰ ਆਹਿਰਮਨਾਂ। ਐ ਔਰੰਗਜ਼ੇਬ, ਕਿਤਨਾ ਬਾਕਮਾਲ ਤੇ ਸੋਹਣਾ ਆਖਿਆ ਫਿਰਦੌਸੀ ਨੇ, ਜਲਦਬਾਜ਼ ਮਨੁੱਖ ਸ਼ੈਤਾਨ ਹੁੰਦਾ ਹੈ, ਸ਼ੈਤਾਨ ਹੁੰਦਾ ਹੈ। ਤੂੰ ਜਲਦੀ ਜਲਦੀ 'ਚ ਹੀ ਪਿਓ ਨੂੰ ਕੈਦ ਕੀਤਾ, ਭਰਾਵਾਂ ਨੂੰ ਮਾਰ ਦਿੱਤਾ, 14 ਸੂਫੀ ਫਕੀਰ ਕਤਲ ਕਰ ਦਿੱਤੇ, ਹਜ਼ਾਰਾਂ ਬੇਕਸੂਰ ਮਨੁੱਖ ਕਤਲ ਕਰ ਦਿੱਤੇ। ਇਹ ਸਾਰਾ ਕੰਮ ਬਿਨਾਂ ਸੋਚੇ ਤੂੰ ਜਲਦੀ 'ਚ ਹੀ ਕੀਤਾ। ਜਲਦਬਾਜ਼ ਮਨੁੱਖ ਸ਼ੈਤਾਨ ਹੁੰਦਾ ਹੈ, ਜਲਦੀ 'ਚ ਧਿਆਨ ਗਹਿਰਾ ਨਹੀਂ ਜਾਂਦਾ, ਇਸ ਵਾਸਤੇ ਗਲਤੀਆਂ ਹੋਣਗੀਆਂ। ਇੱਕ ਚੀਜ਼ ਕੋਲ ਪਈ ਹੋਵੇ, ਮਨੁੱਖ ਬੜਾ ਜਲਦੀ 'ਚ ਹੋਵੇ, ਨਹੀਂ ਦਿਖਾਈ ਦਿੰਦੀ, ਧਿਆਨ ਗਹਿਰਾ ਨਹੀਂ ਜਾਂਦਾ, ਜਲਦੀ 'ਚ ਭੁਲੇਖਾ ਹੋਵੇਗਾ। ਕਾਹਲੀ ਤਬੀਅਤ ਦਾ ਮਨੁੱਖ ਕਦਮ ਕਦਮ ਤੇ ਭੁੱਲ ਕਰੇਗਾ। ਜਲਦਬਾਜ਼ ਮਨੁੱਖ ਕੋਲ ਛਿਨ ਛਿਨ ਦੇ 'ਚ ਗਲਤੀਆਂ ਹੋਣਗੀਆਂ। ਧੀਰਜਵਾਨ ਮਨੁੱਖ ਜਿਸ ਦੇ ਧਿਆਨ ਦੇ ਠਹਿਰਾਓ ਹੈ, ਸੋਚ ਸਮਝ ਕੇ ਕਦਮ ਰੱਖੇਗਾ।
ਗਲਤੀਆਂ ਤੇ ਹਰ ਇੱਕ ਕੋਲ ਹੁੰਦੀਆਂ ਨੇ, ਪਰ ਉਸ ਕੋਲ ਘੱਟ ਹੋਣਗੀਆਂ। ਕ੍ਰੋਧ ਕਹਿੰਦਾ, ਧੀਰਜਵਾਨ ਮਨੁੱਖਾਂ ਨੂੰ ਮੈਂ ਧੀਰਜਵਾਨ ਰਹਿਣ ਹੀ ਨਹੀਂ ਦਿਆਂਗਾ, ਮੈਨੂੰ ਜਾਣ ਤੇ ਦਿਓ। ਹੋਵੇਗੀ ਸੈਨਾ ਵਿਵੇਕ ਦੇ ਕੋਲ ਧੀਰਜ ਦੀ ਵੀ, ਧੀਰਜਵਾਨ ਵੀ ਆਉਣਗੇ, ਆਪਾਂ ਰਹਿਣ ਹੀ ਨਹੀਂ ਦੇਣਾ। ਧ੍ਰਿਤਵੰਤਨ ਕੋ ਸੋ ਅਧੀਰ ਕਰੋ, ਔਰ ਚਾਤਰ ਕੀ ਮਤ ਦੂਰ ਨਿਵਾਰੋ। ਵਿਵੇਕ ਕੋਲ ਬੜੇ ਬੜੇ ਚਾਤਰ ਸਿਆਣੇ ਵੀ ਆਉਣਗੇ, ਉਹਨਾਂ ਦੀ ਸਾਰੀ ਮਤ ਮੈਂ ਪਹਿਲੇ ਖੋਹ ਲਵਾਂਗਾ, ਰਹਿਣ ਹੀ ਨਹੀਂ ਦਿਆਂਗਾ। ਜਦ ਕ੍ਰੋਧ ਚੜ੍ਹਦਾ ਹੈ ਤਾਂ ਚਾਤਰ ਮਨੁੱਖ ਚਾਤਰ ਦਿਖਾਈ ਦਿੰਦਾ ਹੈ ਕਿ ਬੇਵਕੂਫ ਦਿਖਾਈ ਦਿੰਦਾ ਹੈ? ਚਾਤਰ ਮਨੁੱਖ ਚਾਤਰ ਦਿਖਾਈ ਦਿੰਦਾ ਹੈ ਕਿ ਮਹਾ ਮੂੜ੍ਹ ਦਿਖਾਈ ਦਿੰਦਾ ਹੈ? ਉਦੋਂ ਮਹਾ ਮੂੜ੍ਹ ਦਿਖਾਈ ਦਿੰਦਾ ਹੈ। ਔਰ ਚਾਤਰ ਕੀ ਮਤ ਦੂਰ ਨਿਵਾਰੋ। ਹਿਤ ਕਾਰਜ ਨਾਹਿ ਭਿਖੇ ਕਬਹਿ, ਜਿਨ ਕੇ ਉਰ ਭੀਤਰ ਮੈਂ ਪਗ ਧਾਰੋ। ਮੈਂ ਜਿਹਦੇ ਹਿਰਦੇ ਦੇ ਚ ਆਪਣਾ ਪੈਰ ਰੱਖ ਦਿਆਂ, ਉਹ ਆਪਣਾ ਕੰਮ ਵਿਗੜਦਾ ਹੋਇਆ ਵੀ ਨਹੀਂ ਦੇਖੇਗਾ। ਕ੍ਰੋਧੀ ਦਾ ਕੰਮ ਤੇ ਵਿਗੜੇਗਾ, ਸਿਰੇ ਕਿੱਥੇ ਚੜ੍ਹੇਗਾ? ਪਰ ਉਹ ਆਪਣਾ ਨਿੱਜੀ ਕੰਮ ਵਿਗੜਦਾ ਹੋਇਆ ਵੀ ਨਹੀਂ ਦੇਖ ਸਕੇਗਾ, ਬਈ ਮੇਰਾ ਕਿਤਨਾ ਨੁਕਸਾਨ ਹੋ ਰਿਹਾ ਹੈ, ਕ੍ਰੋਧ ਦੇ ਵਿੱਚ ਮੇਰਾ ਕਿਤਨਾ ਨੁਕਸਾਨ ਹੋ ਰਿਹਾ ਹੈ, ਨਹੀਂ ਦੇਖ ਸਕੇਗਾ। ਕ੍ਰੋਧ ਕਹਿੰਦਾ ਹੈ, ਰਾਜਨ, ਮੈਨੂੰ ਇੱਕ ਦਫਾ ਜਾਣ ਤੇ ਦਿਓ, ਮੈਂ ਕੀ ਕਰ ਸਕਦਾ। ਕ੍ਰੋਧ ਹੋ ਅੱਜ, ਮੈਂ ਕੀ ਕਰ ਸਕਦਾ। ਕ੍ਰੋਧ ਦੇ ਵਿੱਚ ਕੋਈ ਖਾਸ ਕੰਮ ਤਾਮੀਰ ਹੋਇਆ ਹੋਵੇ, ਅੱਜ ਤੱਕ ਇਸ ਤਰ੍ਹਾਂ ਨਹੀਂ ਦਿਖਾਈ ਦਿੰਦਾ, ਵਿਗਾੜ ਹੀ ਆਉਂਦਾ, ਜ਼ਰੂਰ ਵਿਗਾੜ ਆਉਂਦਾ। ਦੋਸਤੀ ਦੁਸ਼ਮਣੀ ਦੇ ਵਿੱਚ ਬਦਲ ਜਾਂਦੀ ਹੈ, ਪਰਿਵਾਰ ਦੀ ਏਕਤਾ ਖੰਡਿਤ ਹੋ ਜਾਂਦੀ ਹੈ, ਰੱਬ ਦੇ ਗੁਣ ਖੇਰੂ ਖੇਰੂ ਹੋ ਜਾਂਦੇ ਨੇ। ਕ੍ਰੋਧ ਤੇ ਹਮੇਸ਼ਾ ਚੋਟ ਪਹੁੰਚਾਉਂਦਾ ਹੈ, ਨੁਕਸਾਨ ਹੀ ਕਰਦਾ ਹੈ। ਹਿਤ ਕਾਰਜ ਨਾਹਿ ਭਿਖੇ ਕਬਹੂੰ, ਜਿਨ ਕੇ ਉਰ ਭੀਤਰ ਮੈਂ ਪਗ ਧਾਰੋ। ਹਿਤ ਆਤਮ ਕੋ ਨਾ ਸੁਨੇ ਕਬਹੂੰ, ਪੜ੍ਹਿਓ ਜਿਤਨੋ ਖਿਨ ਮਾਹਿ ਬਿਸਾਰੋ। ਇਹ ਮਨੁੱਖ ਆਪਣੀ ਜ਼ਮੀਰ ਦੀ ਆਵਾਜ਼ ਵੀ ਨਹੀਂ ਸੁਣ ਸਕਣਗੇ, ਆਪਣੀ ਆਤਮਾ ਦੀ ਆਵਾਜ਼ ਨਹੀਂ ਸੁਣ ਸਕਣਗੇ। ਮੈਂ ਇਤਨਾ ਰੌਲਾ ਪਾ ਦਿਆਂਗੇ, ਜ਼ਮੀਰ ਦੀ ਕੀ ਆਵਾਜ਼ ਹੁੰਦੀ ਹੈ, ਨਹੀਂ ਸੁਣ ਸਕਣਗੇ। ਆਤਮਾ ਕੀ ਕਹਿੰਦੀ ਹੈ, ਨਹੀਂ ਸੁਣ ਸਕਣਗੇ। ਮੈਨੂੰ ਭੇਜ ਕੇ ਤੇ ਵੇਖੋ, ਭਾਵੇਂ 14 ਸਾਲ ਪੜ੍ਹਿਆ ਹੋਵੇ, ਭਾਵੇਂ 15 ਸਾਲ ਪੜ੍ਹਾਈ ਦੇ ਚ ਲਾਏ ਹੋਣ, ਭਾਵੇਂ 20 ਸਾਲ ਲਾਏ ਹੋਣ, ਪੜ੍ਹਿਓ ਜਿਤਨੋ ਖਿਨ ਮਾਹਿ ਬਿਸਾਰੋ, ਇੱਕ ਛਿਨ ਦੇ ਸਾਰੇ ਦਾ ਸਾਰਾ ਭੁਲਾ ਕੇ ਰੱਖ ਦਿਆਂ, ਭਾਵੇਂ 20 ਸਾਲ ਪੜ੍ਹਨ ਦੇ ਚ ਲਾਏ ਨੇ, ਭਾਵੇਂ 20 ਸਾਲ ਪੜ੍ਹਾਈ ਕਰ ਕਰਕੇ ਇਤਨਾ ਗਿਆਨ ਇਕੱਠਾ ਕੀਤਾ ਹੈ। ਕ੍ਰੋਧ ਕਹਿੰਦਾ, ਮੈਨੂੰ ਜਾਣ ਤੇ ਦੇ, ਇੱਕ ਛਿਨ ਦੇ ਹੀ ਸਾਰਾ ਖੋ ਲਿਆਂਗਾ। ਇਹ ਮਹਾਨ ਪੜ੍ਹਾ ਲਿਖਾ ਮਹਾਨ ਮੂੜ੍ਹ।
ਇਹ ਮਹਾਨ ਪੜ੍ਹਾ ਲਿਖਾ, ਮਹਾਨ ਬੇਵਕੂਫ ਸਾਬਤ ਕਰਕੇ ਰੱਖ ਦਿਆਂਗਾ। ਪੜ੍ਹਿਓ ਜਿਤਨੋ ਖਿਨ ਮਾਹਿ ਬਿਸਾਰੋ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵੀ ਸੰਸਕ੍ਰਿਤੀ ਸ਼ਲੋਕ ਦੇ ਜੋ ਇੱਕ ਵਾਕ ਲਿਖਿਆ ਹੈ, ਇਹਨਾਂ ਪੰਜਾਂ ਦੇ ਉੱਤੇ ਲਿਖਿਆ ਹੈ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਜਿਨ੍ਹਾਂ ਨੇ ਕਦੀ ਸਿਲਸਿਲਾਵਾਰ ਬਾਣੀ ਪੜ੍ਹੀ ਹੋਵੇਗੀ, ਜ਼ਰੂਰ ਉਹਨਾਂ ਦੇ ਸਾਹਮਣੇ ਆਇਆ ਹੋਵੇਗਾ। ਕ੍ਰੋਧ ਬਾਰੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਹੇ ਕਲ ਮੂਲੰ ਕ੍ਰੋਧੰ, ਤੂੰ ਕਲੇਸ਼ ਦੀ ਜੜ ਹੈ, ਸਾਰਾ ਕਲੇਸ਼ ਤੇਥੋਂ ਪੈਦਾ ਹੁੰਦਾ ਹੈ। ਹੇ ਕਲ ਮੂਲੰ ਕ੍ਰੋਧੰ ਕਦੰਚ ਕਰਨਾ ਨਾ ਉਪਰਜਤੇ, ਬਿਖਯੰਤ ਜੀਵੰ ਵਸਿਅੰ ਕਰੋਤ ਨਰਤੰ ਕਰੋਤ ਜਥਾ ਮਰਕਟੇ। ਤੂੰ ਵਾਸ਼ਨਾ ਗ੍ਰਸਤ ਲੋਕਾਂ ਦੇ ਅੰਦਰ ਵਾਸਾ ਕਰਦਾ ਹੈ ਤੇ ਫਿਰ ਉਹਨਾਂ ਨੂੰ ਇੰਜ ਨਚਾਉਂਦਾ ਹੈ ਜਿਵੇਂ ਮਦਾਰੀ ਬੰਦਰ ਨੂੰ ਨਚਾਉਂਦਾ ਹੈ। ਨਰਤੰ ਕਰੋਤ ਜਥਾ ਮਰਕਟੇ, ਮਰਕਟ ਬੰਦਰ। ਤੂੰ ਫਿਰ ਬੰਦਰ ਦੀ ਤਰ੍ਹਾਂ ਉਹਨਾਂ ਨੂੰ ਨਚਾਉਂਦਾ ਹੈ, ਉਹਨਾਂ ਨੂੰ ਇਨਸਾਨ ਨਹੀਂ ਰਹਿਣ ਦਿੰਦਾ, ਬੰਦਰ ਬਣਾ ਕੇ ਰੱਖ ਦਿੰਦਾ ਹੈ, ਤੂੰ ਮੌਨਕੀ ਬਣਾ ਕੇ ਰੱਖ ਦਿੰਦਾ ਹੈ। ਉਹ ਬਿਲਕੁਲ ਜੰਗਲੀ ਬਣ ਕੇ ਰਹਿ ਜਾਂਦੇ ਨੇ, ਬੰਦਰ ਬਣ ਕੇ ਰਹਿ ਜਾਂਦੇ ਨੇ ਔਰ ਬੰਦਰ ਦੀ ਤਰ੍ਹਾਂ ਨੱਚਦੇ ਨੇ। ਸਾਰ ਕਿਤਾਬਲੀ ਟਕਸਾਲਾਂ ਦੇ ਵਿੱਚ ਇਹ ਵੀ ਪੜ੍ਹਾਈ ਜਾਂਦੀ ਹੁੰਦੀ ਸੀ। ਬੜਾ ਕੀਮਤੀ ਗ੍ਰੰਥ ਹੈ, ਬਹੁਤ ਕੀਮਤੀ ਗ੍ਰੰਥ। ਉਹਦੇ 'ਚ ਲਿਖਿਆ ਹੈ, ਧਰਮ ਦਾ ਬੂਟਾ ਪੈਦਾ ਕਿਵੇਂ ਹੁੰਦਾ ਹੈ, ਧਰਮ ਦਾ ਬੂਟਾ ਵੱਧਦਾ ਕਿਵੇਂ ਹੈ, ਧਰਮ ਦਾ ਬੂਟਾ ਨਾਸ ਕਿਵੇਂ ਹੁੰਦਾ ਹੈ। ਬੜਾ ਸੁੰਦਰ ਲਿਖਿਆ ਹੈ। ਇਹ ਬੋਲ ਵੀ ਮੈਂ ਤੁਹਾਡੇ ਸਾਹਮਣੇ ਰੱਖ ਕੇ ਅੱਗੇ ਚੱਲਾਂ। ਉਪਜੇ ਧਰਮ ਵਾਕ ਸਤ ਘਰ ਅਤ। ਉਹ ਜੋ ਸਤ ਪ੍ਰਭੂ ਹੈ, ਉਹਦਾ ਵਾਕ, ਉਹਦਾ ਮੰਤਰ ਜਪਦਿਆਂ ਜਪਦਿਆਂ ਅੰਦਰ ਧਰਮ ਦਾ ਬੂਟਾ ਉਗ ਪੈਂਦਾ ਹੈ। ਬਿਨਾਂ ਜਪਿਆਂ ਨਹੀਂ ਉਗੇਗਾ।